ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਨਗ ਸੇਲ ਲਈ ਲੈ ਕੇ ਆਏ ਜੀ। ਤਿੰਨ ਬਾਈ ਗਾਵਾਂ ਨੇ ਤਾਜ਼ੀਆਂ ਸੂਈਆਂ, ਦੋ ਬਾਈ ਕੋਲੇ ਔਸਰ ਝੋਟੀਆਂ ਨੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ?
ਹਾਂ ਹਾਂ, ਬਹੁਤ ਵਧੀਆ ਬਾਈ।
ਵਧੀਆ ਚੱਲਦਾ ਬਾਈ ਕੰਮ?
ਹਾਂ, ਪੂਰਾ ਵਧੀਆ ਬਾਈ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਆਪਣਾ ਰਾਜਦੀਪ ਸਿੰਘ ਆ ਬਾਈ, ਪਿੰਡ ਭਦੌੜਾ, ਜ਼ਿਲ੍ਹਾ ਬਰਨਾਲਾ, ਤੇ ਫੋਨ ਨੰਬਰ ਹੈਗਾ ਪਚਾਨਵੇਂ ਨੌ ਸੌ ਬਾਈ ਛਿਹੱਤਰ ਪੰਜ ਸੌ ਇਕਹੱਤਰ।
ਹੂੰ ਹੂੰ ਠੀਕ ਹੈ। ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਬਾਈ ਦੂਜਾ ਸੂਆ ਸੂਈ ਆ ਤੇ ਚੌਥਾ ਦਿਨ ਅੱਜ ਸੂਈ ਨੂੰ ਆ।
ਹੂੰ
ਚਾਲੀ ਇੱਕ ਸੌ ਵੀਹ ਦੀ ਇਹਦੇ ਮਗਰ ਵੱਛੀ ਆ।
ਠੀਕ ਆ ਬਾਈ।
ਹਾਂ, ਮਗਰ ਵੱਛੀ ਆ।
ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ। ਬੱਚੀ ਦੀ ਕੁਆਲਿਟੀ ਦੇਖੋ, ਚੰਗੇ ਸੀਮਨ ਦੀ ਬੱਚੀ ਆ, ਬੱਚੀ ਬਹੁਤ ਚੰਗੀ ਦਿੱਤੀ ਆ, ਹਨਾ?
ਹਾਂ, ਬਹੁਤ ਸੋਹਣਾ ਬੱਚਾ ਬਾਈ। ਚਲੋ ਮਿਹਨਤ ਜੇ ਅਗਲਾ ਕੋਈ ਸਾਂਭੂਗਾ, ਅਗਲੇ ਸਾਲ ਤਿਆਰ ਹੋ ਜੂ।
ਸਹੀ ਗੱਲ ਆ, ਸਹੀ ਗੱਲ ਆ ਬਾਈ। ਆ ਕਿੰਨਾ ਕੁ ਬੋਲਾ ਬਾਈ?
ਹੁਣ ਪੰਦਰਾਂ ਕਿਲੋ ਬਾਈ ਕੋਈ ਵੀ ਕੰਡੇ ਲਾ ਕੇ ਚਾਰ ਤੋਂ ਪੰਜ ਟਾਈਮ ਮੇਰੇ ਘਰੇ ਫੁੱਲ ਤਸੱਲੀ ਕਰਕੇ ਲਿਜਾ ਸਕਦਾ।
ਹੂੰ
ਤੇ ਬਾਕੀ ਜਿਵੇਂ ਕੋਈ ਸ਼ਹਿਰ ਸ਼ੂਰ 'ਚ ਬੈਠਾ ਬਾਈ ਰੱਖਣ ਵਾਲਾ, ਥੋੜੇ ਥਾਂ 'ਚ ਤੇ ਥੋੜੇ ਖਰਚੇ ਵਾਲੀ ਵਹਿੜ ਆ, ਕਿਸਾਨ ਦੇ ਹੱਕ ਨੂੰ ਬਹੁਤ ਵਧੀਆ ਚੀਜ਼ ਆ।
ਹਾਂਜੀ। ਹੂੰ ਸਹੀ ਗੱਲ ਆ ਬਾਈ।
ਕਿਉਂਕਿ ਜਰਸੀਆਂ ਵਾਲੀ ਹਾਈਟ ਆ, ਆਪਾਂ ਦੱਸ ਦਈਏ ਵੀ ਭਰਾ ਕਈ ਵਾਰੀ ਆ ਕੇ ਕਹਿ ਦੇਣ ਛੋਟੀ ਆ ਵੱਡੀ ਆ, ਦਰਮਿਆਨੀ ਹਾਈਟ ਆ, ਜਿਵੇਂ ਜਰਸੀਆਂ ਦੀ ਹੁੰਦੀ ਆ।
ਹੂੰ ਸਹੀ ਗੱਲ ਆ, ਜਿਵੇਂ ਜਰਸੀਆਂ ਦੀ ਹੁੰਦੀਆਂ ਨਾ।
ਤੇ ਪਰ ਜਿਹੜਾ ਥਣ ਲੇਵਾ ਲੱਗਿਆ ਬਹੁਤ ਕਮਾਲ ਦਾ,
ਲੇਵਾ ਦੇਖੋ ਬਾਈ, ਲੇਵਾ ਬਹੁਤ ਚੰਗਾ, ਬਹੁਤ ਕਮਾਲ ਦਾ ਲੱਗਿਆ, ਮੁੱਠੀ ਵਾਲਾ ਥਣ। ਚਵਾਈ ਕਿਵੇਂ ਆ?
ਇੱਕ ਨੰਬਰ। ਕਿਸੇ ਥਣ 'ਚ ਫਾਲਟ ਹੋਵੇ ਮੇਰੀ ਫੁੱਲ ਗਾਰੰਟੀ ਹੋਊ ਬਾਈ।
ਠੀਕ ਆ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਹਾਂਜੀ,
ਸੂਈ ਸਵਾਈ, ਬੱਚਾ ਮਗਰ ਬੱਚੀ, ਬੱਚੀ ਬਹੁਤ ਚੰਗੀ ਆ, ਚੰਗੇ ਸੀਮਨ ਦੀ ਆ। ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਬੱਚੀ ਨੇ ਵੀ ਨਾਲ ਹੀ ਤਿਆਰ ਹੋ ਜਾਣਾ। ਬੈੜ ਬਹੁਤ ਚੰਗੀ ਆ, ਬਾਈ ਦੀ ਗੱਲ ਸਹੀ ਆ, ਥੋੜੇ ਜਿਹੇ ਪੱਠਿਆਂ ਨਾਲ ਰੱਜਣ ਵਾਲੀ ਆ, ਚੰਗਾ ਦੁੱਧ ਪਾ ਦੂਗੀ। ਚੰਗੇ ਬੌਲੇ ਤੋਂ ਕਰਮ ਵਾਲੀ ਸਟਾਰਟ ਹੋਈ ਆ। ਲੇਵਾ ਇੱਕ ਨੰਬਰ ਆ ਬਾਈ, ਠੰਡੀ ਠੁੰਡੀ ਫੁੱਲ ਆ ਬਾਈ।
ਪੂਰੀ ਬਾਈ ਆਪਣੀ ਗਾਰੰਟੀ ਆ ਸਾਰੇ ਕਾਸੇ ਦੀ, ਪੀੜੀ ਤੇ ਡਾਹ ਕੇ ਚੋਵੇ ਦੋ ਟਾਈਮ ਚਾਰ ਟਾਈਮ ਅਗਲਾ।
ਠੀਕ ਆ ਬਾਈ, ਠੀਕ ਆ ਬਾਈ।
ਹਾਂ, ਬਾਕੀ ਇਹ ਗੱਲ ਆ ਬਾਈ, ਇਹਨੇ ਮੰਨ ਕੇ ਚਲੋ ਹਜੇ ਦੁੱਧ ਵਧਣਾ ਵੀ ਆ, ਬੱਚਾ ਰਜਾ ਕੇ ਪੰਦਰਾਂ ਕਿਲੋ ਅਗਲੇ ਦੇ ਭਾਂਡੇ 'ਚ ਪਾ ਦਿਆ ਕਰੂ ਦੋਨੇ ਟਾਈਮਾਂ ਦਾ।
ਹੂੰ ਠੀਕ ਆ ਬਾਈ।
ਜੇ ਤਿੰਨ ਕਿਲੋ ਰੱਖਿਆ ਆਪਾਂ ਬੱਚੇ ਨੂੰ ਜੰਘਾਤਾ ਤਿੰਨ ਕਿਲੋ, ਤੇ ਪੰਦਰਾਂ ਕਿਲੋ ਡੈਰੀ ਤੇ ਜਾਊਗਾ।
ਹੂੰ ਜਾਊਗਾ। ਠੀਕ ਆ ਬਾਈ।
ਹਾਂ, ਰੇਟ ਬਿਲਕੁਲ ਬਾਈ ਆਪਾਂ ਵਾਜਬ ਹੀ ਰੱਖਣੇ ਆ, ਅਠਾਹਠ ਹਜ਼ਾਰ ਦੇ ਵਿੱਚ ਮਾਨਤਾਨ ਹੋ ਜੂ।
ਤੇ ਕੀ ਮੁੱਲ ਆ ਜਾਇਜ਼ ਜਾਇਜ਼? ਬੈਠ ਦੇ ਦਾਂ। ਠੀਕ ਆ ਬਾਈ, ਅਠਾਹਠ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂ, ਹੋ ਜੂਗਾ ਬਾਈ। ਹਾਂ, ਇਹ ਦੋ ਨੰਬਰ ਤੇ ਬਾਈ ਦੂਜੇ ਸੂਏ ਸੂਈ ਆ ਤੇ ਚਾਲੀ ਚਾਰ ਸੌ ਬੱਤੀ ਦੀ ਇਹਦੇ ਮਗਰ ਵੀ ਬੱਚੀ ਬਹੁਤ ਜ਼ਿਆਦਾ ਸੋਹਣੀ ਆ।
ਅੱਗੇ ਵੀਰੇ ਦੋ ਨੰਬਰ। ਹੂੰ ਬੱਚੀ ਬੜੀ ਚੰਗੀ ਆ ਨਾ।
ਹਾਂ, ਬੱਚੀਆਂ ਵਾਲੀਆਂ ਥੋੜੀ ਜਿਹੀ ਘੱਟ ਮਿਲਦੀਆਂ, ਐਤਕੀ ਮਸਾਂ ਹੀ ਆਈਆਂ, ਅੱਗੇ ਨਹੀਂ ਬੱਚੇ ਹੀ ਹੁੰਦੇ ਆ।
ਬੱਚਾ ਬਾਈ ਬੱਚੀ ਦੇਖੋ ਬੱਚ- ਸਹੀ ਗੱਲ ਆ ਬਾਈ, ਕਿਉਂ ਬੱਚੀ ਦੀ ਮੰਗ ਵੀ ਬਹੁਤ ਹੈ।
ਚਾਲੀ ਚਾਰ ਸੌ ਬੱਤੀ ਦੀ ਆ।
ਇਹੋ ਜਿਹੀਆਂ ਬੱਚੀਆਂ ਆਪਾਂ ਨੂੰ ਪਤਾ ਕਿੰਨੇ ਕਿੰਨੇ ਰੁਪਈਆਂ ਦੀਆਂ ਵਿਕ ਰਹੀਆਂ ਨੇ ਕਿ ਨਹੀਂ?
ਹਾਂ ਬਾਈ, ਹਾਂ ਜੀ ਸਹੀ ਗੱਲ ਆ।
ਹੂੰ
ਤੇ ਇਹਨੂੰ ਪੰਜਵਾਂ ਦੇਣਾ, ਪੰਦਰਾਂ ਤੋਂ ਸੋਲਾਂ ਕਿਲੋ ਕੰਡੇ ਵਾਲਾ ਹੀ ਇਹਦੇ ਥੱਲੇ ਆ ਹੁਣ।
ਠੀਕ ਆ, ਠੀਕ ਆ ਬਾਈ। ਹੂੰ
ਤੇ ਕੋਈ ਵੀ ਬਾਈ ਆਪਣੀ ਖੁੱਲੀ ਛੁੱਟੀ ਆ ਬਾਈ, ਪੰਜ ਡੰਗ ਛੇ ਡੰਗ ਆ ਕੇ ਫੁੱਲ ਗਾਰੰਟੀ ਤਸੱਲੀ ਕਰੋ ਬਾਈ, ਤੁਸੀਂ ਪੈਸੇ ਲਾਉਣੇ ਹੁੰਦੇ ਹਨਾ ਅਗਲੇ ਨੇ, ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਕੋਈ ਕਾਹਲੀ ਨਹੀਂ ਆਪਾਂ ਨੂੰ।
ਹਾਂਜੀ, ਸਹੀ ਗੱਲ ਆ, ਨਹੀਂ ਜ਼ਰੂਰੀ ਆ।
ਦੋ ਡੰਗ ਚਾਰ ਡੰਗ ਚੋ ਕੇ ਲੈ ਕੇ ਜਾਓ।
ਲੈ ਬਾਈ, ਬਾਈ ਨੇ ਸਾਰੀ ਆਫਰ ਦੇਤੀ। ਬਾਈ ਕਹਿੰਦਾ ਠੰਡੇ ਮਤੇ ਨਾਲ ਆ ਜਾਓ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਆਪਦੀ ਤਸੱਲੀ ਕਰ ਲਿਓ, ਕੋਈ ਚੱਕਰ ਹੀ ਨਹੀਂਗਾ। ਬੱਚਾ ਮਗਰ ਬੱਚੀ, ਬੱਚੀ ਬਹੁਤ ਚੰਗੀ ਆ।
ਬਹੁਤ ਸੋਹਣਾ ਪਿਆਰਾ ਬੱਚਾ ਬਾਈ।
ਪ੍ਰਿੰਟ ਪ੍ਰਿੰਟ ਦੇਖੋ ਬੱਚੀ ਦਾ ਬਹੁਤ ਚੰਗਾ ਗਾ।
ਤੇ
ਬੈਡ ਵੀ ਚੰਗੀ ਆ, ਲੰਮੀ ਲੰਮੀ ਚੰਗੀ ਆ, ਫੇਸ ਬੜਾ ਚੰਗਾ, ਕੁਆਲਿਟੀ ਇੱਕ ਨੰਬਰ ਆ, ਥਣ ਲੇਵਾ ਚੰਗਾ।
ਆ ਜਾ ਪੁੱਤ,
ਚਵਾਈ ਕਿਵੇਂ ਆ?
ਬਾਈ ਬੱਚਾ ਵਹਾ ਦਿਓ, ਉਹ ਵੀ ਧਾਰ ਕੱਢ ਦੋ, ਇੰਨੀ ਸੋਹਣੀ ਚਵਾਈ ਆ।
ਠੀਕ ਆ ਬਾਈ।
ਤੇ ਥਣਾਂ 'ਚ ਕੋਈ ਇੱਕ ਵੀ ਪੈਸੇ ਦਾ ਹੋਵੇ ਕੋਈ ਫਾਲਟ, ਗੰਢ ਮਰੋੜੀ ਜਾਂ ਘੱਟ ਵੱਧ, ਫੁੱਲ ਹੀ ਗਾਰੰਟੀ ਆ।
ਹੂੰ। ਠੀਕ ਆ। ਫੁੱਲ ਹੀ ਗਾਰੰਟੀ ਆ। ਲੈ ਲੇਵਾ ਦੇਖੋ ਕਮਾਲ ਦਾ।
ਹਾਂ, ਇਹ ਨਹੀਂ ਵੀ ਕਿਸੇ ਦਾ ਗੇੜਾ ਪਵਾ ਦੂੰ ਮੈਂ ਆ ਕੇ ਥਣਾਂ 'ਚ ਨੁਕਸ ਨਿਕਲ ਜੂ।
ਹੂੰ। ਠੀਕ ਆ।
ਥਣ ਲੇਵੇ ਦੀ ਮੇਰੀ ਗਾਰੰਟੀ ਆ, ਵੀਡੀਓ 'ਚ ਉੱਪਰੋਂ ਥੱਲਿਓਂ ਅਗਲੇ ਨੇ ਆਪ ਦੇਖਣਾ।
ਹਾਂ, ਉਹ ਦੇਖ ਲੈਣੀ ਹੈ ਨਾ ਅਗਲੇ ਨੇ।
ਹਾਂ, ਉਹ ਤੁਸੀਂ ਅਗਲੇ ਨੇ ਜੱਜਮੈਂਟ ਕਰਨੀ ਆ ਆਪਦੀ, ਤੇ ਮੇਰੀ ਥਣਾਂ ਦੀ ਫੁੱਲ ਗਾਰੰਟੀ ਆ।
ਹੂੰ। ਠੀਕ ਆ ਬਾਈ। ਆਰਡਰ ਕਮਾਲ ਦਾ, ਬਹੁਤ ਸੋਹਣਾ ਆਰਡਰ ਦੇਖੋ ਬਾਈ।
ਇਹਨੇ ਬਾਈ ਵੀਹ ਪਲੱਸ ਚਲੀ ਜਾਣਾ।
ਹੂੰ। ਤੇ ਥਣ ਬਹੁਤ ਚੰਗਾ ਲੱਗਿਆ ਹਨਾ।
ਹਾਂ, ਬਹੁਤ ਜ਼ਿਆਦਾ ਸੋਹਣਾ ਬਾਈ, ਮੁੱਠੀ ਵਾਲੀ ਚਵਾਈ ਆ।
ਹੱਥੀ ਵਾਲਾ ਚਵਾਈ ਆ, ਜਿਵੇਂ ਮਰਜ਼ੀ ਹੱਥੀ ਚੋਲੋ।
ਹਾਂ, ਬਹੁਤ ਸੋਹਣਾ ਥਣ।
ਲੈ ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਮੁੱਲ ਕੀ ਆ ਜਾਇਜ਼ ਦਾ?
ਬਸ ਵੀਰੇ ਰੇਟ ਪਝੱਤਰ ਆ, ਬਹੱਤਰ ਹਜ਼ਾਰ ਦੀ ਆਪਾਂ ਦੇ ਦਾਂਗੇ।
ਠੀਕ ਆ ਬਾਈ, ਪਝੱਤਰ ਹਜ਼ਾਰ ਰੁਪਇਆ ਮੁੱਲ ਆ, ਬਹੱਤਰ ਹਜ਼ਾਰ ਦੀ ਬਾਈ ਕਹਿੰਦਾ ਬੈਠ ਦੇ ਦਾਂਗੇ, ਮੁੱਲ ਜਾਇਜ਼ ਆ ਬਾਈ।
ਹਾਂ ਹਾਂ, ਬਹੱਤਰ ਦੀ ਦੇ ਦਾਂਗੇ।
ਅੱਗੇ ਬਾਈ ਤਿੰਨ ਨੰਬਰ, ਕਿਹੜਾ ਸੂਆ ਸੂਈ ਆ?
ਇਹਨੂੰ ਇਹ ਦੂਜਾ ਸੂਆ ਸੂਈ ਆ, ਦਿਨ ਹੋ ਗਏ ਇਹਨੂੰ ਅੱਠ ਨੌ ਬਾਈ ਸੂਈ ਨੂੰ, ਤੇ ਸਤਾਰਾਂ ਤੋਂ ਅਠਾਰਾਂ ਕਿਲੋ ਕੋਈ ਵੀ ਬਾਈ ਆਪਣੀ ਜਿਵੇਂ ਗੱਲ ਹੈਗੀ ਆ, ਚਾਰ ਟਾਈਮ ਪੰਜ ਟਾਈਮ ਚੋ ਕੇ ਲਿਆ ਸਕਦਾ।
ਠੀਕ ਆ। ਹੂੰ। ਠੀਕ ਆ। ਚੋ ਕੇ ਲੈ ਜਾ ਸਕਦਾ।
ਹਾਂ,
ਆਰਡਰ ਕਮਾਲ ਦਾ ਦੇਖੋ, ਬਹੁਤ ਸੋਹਣਾ ਆਰਡਰ, ਗੁਲਾਬੀ ਥਣ, ਮੁੱਠੀ ਵਾਲਾ ਥਣ। ਬੱਚਾ ਕੀ ਦੇਤਾ ਇਹਨੇ?
ਇਹਦੇ ਮਗਰ ਬੱਚਾ ਵੀਰੇ।
ਬੱਚਾ ਦੇਤਾ।
ਹਾਂ,
ਠੀਕ ਆ ਬਾਈ। ਫੈਟ ਬਹੁਤ ਹੁੰਦੀ ਹੋਈ ਇਹਦੀ ਤਾਂ ਯਾਰ।
ਫੈਂਟ ਵਧੀਆ ਬਾਈ ਇਹਨਾਂ ਦਾ, ਐ ਮੰਨ ਲਓ ਰਲਮਾ ਦੁੱਧ ਪੈਂਦਾ ਮੇਰਾ ਅਠੱਤੀ ਉਨਤਾਲੀ ਰੁਪਏ ਪੈ ਜਾਂਦਾ ਸਾਰੀਆਂ ਦਾ।
ਠੀਕ ਆ ਬਾਈ।
ਹਾਂ, ਤੇ
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਆਰਡਰ ਕਮਾਲ ਦੇਖੋ, ਆਰਡਰ ਦੀ ਫਿਟਿੰਗ ਚੈੱਕ ਕਰੋ ਬਾਈ, ਕਮਾਲ ਦਾ ਬਹੁਤ ਸੋਹਣਾ ਆਰਡਰ ਹਨਾ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਚਵਾਈ ਚੁਈ ਓਕੇ ਭਰਾ ਜਮਾ?
ਬਹੁਤ ਸੋਹਣੀ ਚਵਾਈ ਬਾਈ, ਕੋਈ ਵੀ ਬਾਈ ਆ ਕੇ ਆਪਣਾ ਇਹ ਹੁੰਦਾ ਬਾਈ ਅਗਲੇ ਨੇ ਪੈਸੇ ਲਾਉਣੇ ਆ ਤਾਂ ਯਾਰ ਤਸੱਲੀ ਕਰੋ, ਕੋਈ ਤੇਜ਼ੀ ਨਹੀਂ।
ਹੂੰ। ਨਹੀਂ ਜ਼ਰੂਰੀ ਆ।
ਅਗਲਾ ਕਹਿੰਦਾ ਬਾਈ ਤੁਹਾਨੂੰ ਪੈਸੇ ਪਾ ਦਿੰਦੇ, ਬੈਡ ਭੇਜ ਦੋਗੇ ਯਾਰ ਬਾਈ, ਮੁੜ ਕੇ ਅਦਲਾ ਬਦਲੀਆਂ ਕਰਨੀਆਂ ਬਹੁਤ ਔਖੀਆਂ ਹੈਨਾ, ਸਵਾਦ ਗਲ ਜਾਂਦਾ ਗੱਲ ਤਾਂ।
ਹੂੰ। ਨਹੀਂ ਬਾਅਦ ਚੋਂ ਗੱਲ ਚ ਸਹੀ ਗੱਲ ਆ।
ਪਹਿਲਾਂ ਹੀ ਤਸੱਲੀ ਫੁੱਲ ਕਰੋ, ਵੱਧ ਤੋਂ ਵੱਧ ਹਜ਼ਾਰ ਰੁਪਈਆ ਹੋਰ ਖਰਚਾ ਜੂ ਤੁਹਾਡਾ ਹੈਨਾ, ਆਉਣ ਜਾਣ ਦਾ ਇਹੀ ਹੋ ਸਕਦਾ।
ਹੂੰ, ਸਹੀ ਇਹੀ ਹੁੰਦਾ ਗਾ, ਫਿਰ ਬਾਅਦ ਚ ਵੀ ਟਾਈਮ ਬੰਦਾ ਕੱਢਦਾ ਹੀ ਆ ਹਨਾ।
ਹਾਂ, ਵਧੀਆ ਨਹੀਂ ਗੱਲਾਂ ਲੱਗਦੀਆਂ ਕੋਈ ਆਪਣਾ ਕੰਮ ਹੈਗਾ ਪੰਜਾਹ ਸਾਲ ਪੁਰਾਣਾ, ਤੇ ਆਪਾਂ ਚਾਹੁੰਦੇ ਨਹੀਂ ਵੀ ਕੋਈ ਐਵੇਂ ਮਾੜੇ ਜਿਹੀ ਗੱਲ ਪਿੱਛੇ ਆਪਾਂ ਤੇਰੇ ਚੈਨਲ ਤੇ ਵੀ ਕੋਈ ਉਹ ਹੋਵੇ ਜਾਂ ਮੇਰੇ ਤੇ ਵੀ ਹਨਾ।
ਹੂੰ। ਸਹੀ ਗੱਲ ਆ ਬਾਈ। ਹੂੰ, ਸਹੀ।
ਤੇ ਵਧੀਆ ਹੀ ਕੰਮ ਕਰਦੇ ਆ ਤੇ ਵਧੀਆ ਹੀ ਚਲੋ ਮਾਲਕ ਦੀ ਕਿਰਪਾ ਨਾਲ ਚੱਲੀ ਜਾਂਦਾ।
ਨਹੀਂ ਜ਼ਰੂਰ। ਹਾਂਜੀ। ਕੀ ਮੁੱਲ ਆ ਵੀਰੇ ਜਾਇਜ਼ ਦਾ?
ਬਸ ਪਝੱਤਰ ਤੇ ਬਹੱਤਰ ਦੀ ਹੀ ਦੇ ਦਾਂਗੇ ਬਾਈ।
ਠੀਕ ਆ ਬਾਈ, ਪਝੱਤਰ ਮੁੱਲ ਆ, ਬਹੱਤਰ ਦੀ ਇਹ ਦੇ ਦਿਆਂਗੇ ਬਾਈ ਕਹਿੰਦਾ, ਕੋਈ ਚੱਕਰ ਨਹੀਂ।
ਹਾਂ,
ਆਰਡਰ ਕਮਾਲ ਆ, ਕੱਲਾ ਕੱਲਾ ਥਣ, ਗੁਲਾਬੀ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ ਲੈ, ਚਾਰੇ ਥਣ ਲੈ ਨਿਖੜਵੇਂ ਪੂਰੇ ਗੈਪ ਤੇ। ਚਵਾਈ ਚੂਈ ਬਾਈ ਕਹਿੰਦਾ ਓਕੇ ਹੈਗੀ, ਠੰਡੀ ਸੀਲ ਆ, ਬਰੀਡ ਫੁੱਲ ਆ, ਫੈਂਟ ਚੰਗੀ, ਉਹ ਗਰਮੀ ਨਹੀਂ ਮੰਨਦੀ ਬਿਲਕੁਲ ਬਾਈ।
ਬਹੁਤ ਸੋਹਣੀ ਚਵਾਈਆਂ। ਬਸ ਗੱਭਣਾ ਤਾਂ ਹੈ ਨਹੀਂ ਵੀ ਓਲਾ ਰਹਿ ਜੂ।
ਹਾਂ ਬਾਈ ਸਹੀ ਗੱਲ ਆ, ਸਾਰਾ ਕੁਝ ਸਾਹਮਣੇ ਹੀ ਆ ਕਿ ਨਹੀਂ?
ਹਾਂ, ਸੂਈਆਂ ਸਵਾਈਆਂ ਸਾਰਾ ਕੁਝ ਸਾਹਮਣੇ ਆ ਜਾਣਾ ਇਹਨਾਂ ਦਾ।
ਹੂੰ, ਸਹੀ ਗੱਲ ਆ ਬਾਈ। ਅੱਗੇ ਬਾਈ ਝੋਟੀ, ਕਿੰਨੀ ਕੁ ਉਮਰ ਹੈ ਇਹਦੀ?
ਇਹਦੀ ਡੇਢ ਆ ਬਾਈ ਸਾਲ, ਤੇ ਆਹ ਹੈਗੀ ਆ ਡੇਢ ਸਾਲ ਤੋਂ ਇੱਕ ਮਹੀਨਾ ਉੱਪਰ, ਤੇ ਦੋਨੇ ਬੰਦ ਸਿੰਗ ਦੀਆਂ ਪੂਰੀਆਂ ਸੋਹਣੀਆਂ ਕੱਟੀਆਂ ਨੇ।
ਠੀਕ ਆ। ਹੂੰ।
ਐ ਮੰਨ ਲਓ ਵੀ ਤਿੰਨ ਤਿੰਨ ਚਾਰ ਚਾਰ ਮਹੀਨਿਆਂ 'ਚ
ਸਹੀ ਗੱਲ ਆ ਬਾਈ, ਸੀਮਨ ਲੈ ਲੈਣੀ ਹੈ ਨਾ।
ਹਾਂ, ਤਿੰਨ ਤਿੰਨ ਚਾਰ ਚਾਰ ਮਹੀਨਿਆਂ 'ਚ ਆਪਣੇ ਕੋਲੇ ਰਹੀਆਂ। ਮੈਂ ਤਾਂ ਕਰ ਦੂੰ, ਮੈਂ ਤਾਂ ਹੀ ਫਟਰਾਈ ਇਹਨਾਂ ਦੀ ਚਾਲੂ ਕਰਦੀ, ਮੇਰੇ ਕੋਲੇ ਦੋ ਚਾਰ ਦਿਨ ਹੀ ਬਸ ਹੋਏ ਸੀ ਆਈਆਂ ਨੂੰ।
ਠੀਕ ਆ। ਹੂੰ।
ਤੇ ਮੰਨ ਕੇ ਚਲੋ ਵੀ ਸਰਸੇ ਡੈਰੀ ਚੋਂ ਆਈਆਂ ਆਪਣੇ ਕੋਲ, ਉੱਥੇ ਮਈਆਂ ਜਾਂਦੀਆਂ ਆਪਣੀਆਂ, ਹਰਿਆਣੇ ਦੀਆਂ ਝੋਟੀਆਂ ਨੇ, ਬੰਦ ਸਿੰਗ ਦੀਆਂ ਬਿਲਕੁਲ, ਤੇ ਚਾਰੇ ਚਾਰੇ ਥਣ ਬਹੁਤ ਹੀ ਜ਼ਿਆਦਾ ਸੋਹਣੇ।
ਓਕੇ। ਹੂੰ। ਹੂੰ, ਚਾਰ ਹੀ ਥਣ ਲੈ, ਝੋਲੀ ਚੈੱਕ ਕਰ ਲਓ, ਚੰਗੀ ਆ ਬਾਈ। ਹਾਂ, ਚਾਰ ਹੀ ਉਹਦੇ ਚੈੱਕ ਕਰਵਾਉਂਦੇ ਥਣ, ਕੋਈ ਐ ਨਹੀਂ ਵੀ ਫੁੱਲ ਛਾਂਗ ਆ ਗਈ, ਝੋਲੀ ਦੀਆਂ ਸਾਫ ਲੈ, ਕਿਆ ਬਾਤ ਆ ਬਾਈ।
ਤੇ ਚਾਰ ਹੀ ਇਹਦੇ ਆ ਬਾਈ। ਪੱਠ ਪੁੜੇ ਦੀਆਂ ਬੰਨ ਵਾਲੀਆਂ ਝੋਟੀਆਂ ਨੇ ਯਾਰ, ਕੋਈ ਐਂ ਜੇ ਨਹੀਂ ਹੈਗੀਆਂ ਵੀ ਬੇਕਾਰ ਦੀਆਂ, ਸੋਹਣੀਆਂ ਝੋਟੀਆਂ।
ਹੂੰ ਸਹੀ ਗੱਲ ਆ ਬਾਈ ਦੀ ਗੱਲ ਸਹੀ ਆ। ਬਾਈ ਨੇ ਤਾਂ ਫੀਡ ਸ਼ੁਰੂ ਕਰਤੀ।
ਹਾਂ, ਮੈਂ ਤਾਂ ਆਹੀ ਫਟਰਾਈ ਸ਼ੁਰੂ ਕਰਤੀ,
ਬਾਈ ਕਹਿੰਦਾ ਜੇ ਆਹੀ ਫੀਡ ਸ਼ੁਰੂ ਰਹੀ ਨਾ, ਛੇਤੀ ਟੀਕਾ ਲੈ ਲੈਣਗੇ।
ਬਸ ਤਿੰਨ ਚਾਰ ਮਹੀਨਿਆਂ 'ਚ ਨਵੀਆਂ ਹੋ ਜਾਣਗੀਆਂ ਬਾਈ ਇਹ।
ਹੂੰ ਸਹੀ ਗੱਲ ਆ ਬਾਈ।
ਤੇ
ਕਿੰਨਾ ਕੁ ਰਿਕਾਰਡ ਆ ਨਹੀਂ ਮਾਂ ਦਾ ਬਾਈ?
ਪੰਦਰਾਂ ਪੰਦਰਾਂ ਕਿਲੋ ਬਾਈ, ਚੌਦਾਂ ਤੋਂ ਪੰਦਰਾਂ ਕਿਲੋ ਦੁੱਧ ਆ।
ਪੰਦਰਾਂ ਪੰਦਰਾਂ ਕਿਲੋ। ਠੀਕ ਆ।
ਐਚ ਐਲ ਡੀ ਬੀ ਦੇ ਸੀਮਣ ਦੀਆਂ, ਇਹ ਹਰਿਆਣੇ ਦੇ ਸੀਮਣ ਆ ਜਿਹੜੇ ਕੋਈ ਐਚ ਐਲ ਡੀ ਬੀ ਦੇ ਆਉਂਦੇ ਆ, ਉਹਨਾਂ ਦੇ ਸੀਮਣਾਂ ਦੀਆਂ ਨੇ।
ਹਾਂਜੀ ਹਾਂਜੀ ਠੀਕ ਆ ਬਾਈ।
ਹਾਂ, ਤੋਰ ਦਿੰਦੇ ਆ ਬਾਈ।
ਆ ਤੋਰੋਗੇ ਮਾੜੀ ਜੀ? ਤੋਰ ਦੋ ਮਾੜੀ ਜੀ। ਚੰਗੀ ਆ ਬਾਈ, ਪਲੀ ਵੀ ਆ, ਸਿੰਗ ਕੁਆਲਿਟੀ ਚੰਗੀ ਆ, ਕੱਦ ਚੰਗਾ, ਪੁੜੇ ਫੜੇ ਚੰਗੇ ਆ ਬਾਈ, ਝੋਲੀ ਦੀਆਂ ਇੱਕ ਨੰਬਰ ਆ ਗਈਆਂ।
ਰਾਜੂ
ਬਾਕੀ ਤੋਰਾ ਕੋਈ ਚੈੱਕ ਨਹੀਂ, ਚੈੱਕ ਕਰਵਾ ਦਿੰਦੇ ਆ।
ਹਰਬਸ਼
ਦੇਖੋ ਲੈ, ਕੱਦ ਕਾਠ ਵੀ ਚੰਗੇ ਆ ਗਏ।
ਬਾਈ, ਇਹ ਪੱਕੇ ਤੋਂ ਆਈਆਂ ਸੀ ਇਹਨਾਂ ਨੇ ਤਾਂ ਤੂੰ ਐਂ ਮੰਨ ਲਾ ਵੀ ਇਹ ਤਾਂ ਨੱਚਦੀਆਂ ਹੀ ਫਿਰਦੀਆਂ ਇੱਥੇ ਕੱਚੇ ਤੇ ਆ ਕੇ।
ਹੂੰ
ਇਹਦਾ ਜੇ ਕੋਈ ਬਾਈ ਕੱਚੇ ਵਾਲਾ ਹੋਇਆ ਹਨਾ, ਬਹੁਤ ਹੀ ਥੋੜੇ ਸਮੇਂ 'ਚ ਇਹਨਾਂ ਨੇ ਤਿਆਰ ਹੋ ਜਾਣਾ।
ਹੂੰ ਠੀਕ ਆ।
ਇਹ ਤਾਂ ਅੰਦਰੋਂ ਨਹੀਂ ਸੀ ਕੱਢੀਆਂ ਵੀਆਂ, ਪੱਕੇ ਤੋਂ ਇੱਕ ਜਗ੍ਹਾ ਹੀ ਬੰਨੀਆਂ ਪਈਆਂ ਸੀ।
ਹੂੰ ਠੀਕ ਆ।
ਜੇ ਮੈਂ ਇਹਨਾਂ ਦੇ ਰੱਸੇ ਦਿਖਾ ਦਿੰਦਾ, ਅਗਲਾ ਕਹਿੰਦਾ ਯਾਰ, ਅਗਲਾ ਕਹਿੰਦਾ ਬਦਲੇ ਹੀ ਨਹੀਂ ਕਦੇ।
ਸਹੀ ਗੱਲ ਆ ਬਾਈ।
ਹਾਂ,
ਹੂੰ ਲੈ ਤੋਰਾ ਤਾਰਾ ਚੈੱਕ ਕਰ ਲਓ, ਓਕੇ ਆ।
ਇੱਕ ਨੰਬਰ ਕੱਟੀਆਂ ਬਾਈ, ਕੋਈ ਚੱਕਰ ਹੀ ਨਹੀਂ।
ਹੂੰ ਕਿਆ ਬਾਤ ਆ ਬਾਈ, ਜੋੜਾ ਹੀ ਲੈ ਜੇ ਕੋਈ ਇਕੱਠਾ ਹਨਾ।
ਹਾਂ ਬਾਈ, ਪਾਲਣ ਵਾਲੇ ਨੂੰ ਕੋਈ ਮਾੜੀਆਂ ਨਹੀਂ, ਮੇਰਾ ਰੇਟ ਵੀ ਵਧੀਆ, ਮੈਂ ਬਾਜ ਵੀ ਦਊਂ, ਕੋਈ ਬਾਹਲਾ ਮਹਿੰਗਾ ਨਹੀਂ ਉਹ ਕਰਦਾ।
ਹੂੰ ਠੀਕ ਆ ਬਾਈ।
ਜਾਣੀ ਸੱਤਰ ਹਜ਼ਾਰ ਇਹਨਾਂ ਦਾ ਮੁੱਲ ਆ ਤੇ ਪੈਂਹਠ ਹਜ਼ਾਰ ਦੇ ਵਿੱਚ ਆਪਾਂ ਝੋਟੀਆਂ ਦੋਨੇ ਦੇ ਦਾਂਗੇ, ਸਾਢੇ ਬੱਤੀ ਬੱਤੀ ਹਜ਼ਾਰ ਦੀਆਂ।
ਠੀਕ ਆ, ਜੋੜਾ ਹੀ ਦੇ ਦੋਗੇ। ਸੱਤਰ ਹਜ਼ਾਰ ਰੁਪਇਆ ਮੁੱਲ ਆ, ਪੈਂਹਠ ਹਜ਼ਾਰ ਦਾ ਬਾਈ ਕਹਿੰਦਾ ਜੋੜਾ ਦੇ ਦਾਂਗੇ।
ਹਾਂ, ਜੋੜਾ ਦੇ ਦਾਂਗੇ।
ਮਾੜਾ ਮੋਟਾ ਮਾਨਦਾਨ ਫੇਰ ਵੀ ਕੋਈ ਚੱਕਰ ਨਹੀਂ ਹੋ ਜਾਊਗਾ।
ਹਾਂ, ਮਾੜਾ ਮੋਟਾ ਚਲੋ ਫਿਰ ਵੀ ਕਰ ਦਾਂਗੇ, ਕੋਈ ਦੂਰੋਂ ਨੇੜੋਂ ਆਉਂਦਾ ਹਨਾ।
ਹੂੰ ਕੱਟੀਆਂ ਚੰਗੀਆਂ ਨੇ ਬਈ, ਛੇਤੀ ਸਮਝ ਜਾਣਗੀਆਂ। ਵੇਲ ਇਹਨਾਂ ਦੀ ਤੁਰੀ ਵੀ ਆ, ਮੰਨ ਕੇ ਚੱਲ ਦੋ ਦੋ ਗੱਟੇ ਫੀਡ ਦੇ ਖਾ ਗਈਆਂ, ਤਿਆਰ ਹੋ ਜਾਣਗੀਆਂ ਕਿ ਨਹੀਂ ਬਾਈ?
ਕਿਸੇ ਪਾਸੇ ਹੱਥ ਤਰਾ ਨਹੀਂ, ਵਧੀਆ ਕੱਟੀਆਂ। ਹਾਂ ਬਾਈ, ਬਸ ਯਾਰ ਐਂ ਮੰਨ ਲਓ ਵੀ ਦੋ ਦੋ ਗੱਟੇ ਤਾਂ ਧੰਨ ਧੰਨ ਕਰਾ ਦੇਣਗੇ ਇਹਨਾਂ ਦੇ।
ਹੂੰ ਧੰਨ ਧੰਨ ਕਰਾ ਦੇਣਗੀਆਂ, ਸਹੀ ਗੱਲ,
ਹੁਣ ਮੇਰੇ ਤਾਂ ਚਾਰ ਚੱਲਦਾ, ਨਿਰਾ ਹੀ ਪਾਉਣਾ ਇਹਨਾਂ ਨੂੰ। ਮੈਂ ਕਿਹਾ ਚੱਲ ਥੋੜ੍ਹੀਆਂ ਜਿਹੀਆਂ ਮੋਟੀਆਂ ਹੋ ਜਾਣਗੀਆਂ, ਨਾਲ ਹੀ ਫਡਰਾਈ ਪੈਂਦੀ ਆ, ਅੰਦਰੋਂ ਮਜ਼ਬੂਤ ਹੋ ਜਾਣਗੀਆਂ ਤੇ ਪਹਿਲੇ ਪਹਿਲੇ ਟੀਕੇ ਫਿਰ ਰਹਿ ਹੀ ਜਾਂਦਾ ਪਸ਼ੂ ਹਨਾ।
ਮੋਟੀਆਂ ਹੋ ਜਾਣਗੀਆਂ। ਹੂੰ ਪਹਿਲੇ ਟੀਕੇ ਕਨਸੀਵ ਕਰ ਜਾਣਾ ਬਾਈ, ਜਮਾ ਕਰ ਜਾਣਗੀਆਂ।
ਹਾਂ,
ਬਾਕੀ ਝੋਲੀ ਦੀਆਂ ਚੰਗੀਆਂ, ਸਿੰਗ ਦੀਆਂ ਚੰਗੀਆਂ, ਕਿਸੇ ਪਾਸੋਂ ਕੋਈ ਘਾਟ ਨਹੀਂ।
ਬੰਦ ਇਹਨੂੰ।
ਮੁੱਲ ਵੀ ਬਾਈ ਨੇ ਜਾਇਜ਼ ਜਿਹਾ ਹੀ ਰੱਖਿਆ, ਕੋਈ ਬਾਹਲਾ ਮੁੱਲ ਨਹੀਂ ਕਰਿਆ ਬਾਈ, ਮੁੱਲ ਠੀਕ ਆ ਬਾਈ ਦਾ ਹਨਾ। ਤੇ ਨਗ ਸੀ ਭਰਾ ਕੋਲੇ ਪੰਜ ਪੰਜੀ ਦਿਖਾ ਤੇ, ਕਿਸੇ ਵੀਰ ਨੂੰ ਪੰਜਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ।
ਚੱਲ ਕਾਲੀ।
ਧੰਨਵਾਦ ਜੀ।